ਅਜਿਹੀ ਪਰਿਸਥਿਤੀ ਪਹੁੰਚੀ ਵਰਸਾ ਵਈ ਜਾਂ ਨਤਰੀ ਪਰਿਸਥਿਤੀ ਪਹੁੰਚੋ ਬੰਤੂ ਜੀ ਕੀ ਹਰ ਠੀਕ ਹੈ ਨਾ ਚਾਹੋਗੇ ਕਿਉਂਕਿ 29 ਸਾਲ ਜਿਹੜੇ 28 ਸਾਲ ਪੂਰੇ ਹੋ ਗਏ ਹੈ 29 ਵਾਂ ਹੋ ਗਿਆ ਹੋਇਆ ਹੈ ਸਿਸ ਇਨਸੀਡੈਂਟ ਦੇਖੋ ਜੀ ਗੱਲ ਇਹ ਆ ਵੀ ਪੁਰਾਣੇ ਦੌਰ ਨੂੰ ਲੋਕ ਭੁੱਲ ਗਏ ਜਰੋ ਸਰਦਾਰ ਬਿਆਨ ਸਿੰਘ ਜੀ ਜਾਗਦੇ ਸੀ ਤੇ ਲੋਕੀ ਸੌਂਦੇ ਸੀ 5 ਵਜੇ ਤੋਂ ਬਾਅਦ ਕੋਈ ਮਾਂ ਆਪਣੀ ਬੇਟੀ ਆਪਣੇ ਪਤੀ ਆਪਣੇ ਬੇਟੇ ਨੂੰ ਇਹ ਕਹਿੰਦੀ ਸੀ 5 ਵਜੇ ਘਰ ਪਹੁੰਚ ਜਾ ਪਤਾ ਨਹੀਂ ਕਿਹੜਾ ਗੋਲਿਆਂ ਦਾ ਨਿਸ਼ਾਨਾ ਬਣ ਜੂ ਉਹ ਦੌਰਾਂ ਨੂੰ ਭੁੱਲ ਗਏ ਲੋਕ ਇਹ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਹੈ ਪਰ ਕੀ ਅਸੀਂ ਪੰਜਾਬ ਦੀ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਨੂੰ ਪੋਰੀ ਰੱਖਿਆ ਕਰ पाए ਉਹਨਾਂ ਦੇ ਉਸੂਲਾਂ ਤੇ ਚੱਲ ਪਾਏ ਜਦੋਂ ਉਹਨਾਂ ਦੇ ਬਾਰੇ ਮਾਰੇ ਕਮੈਂਟਸਾਂ ਦਾ ਪ੍ਰਯੋਗ ਕੀਤਾ ਜਾਂਦਾ ਹੈ ਸ਼ਰਧਾਂਜਲੀ ਦੇਣ ਤਾਂ ਸਾਰੇ ਆਉਂਦੇ ਨੇ ਕਿ ਮੂੰਹ ਤੋੜ ਉਹਨਾਂ ਦਾ ਜਵਾਬ ਦਿੱਤਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ 36000 ਬੇਗੁਨਾਹਾਂ ਦਾ ਕਤਲੇਆਮ ਹੋਇਆ 19000 ਹਿੰਦੂ ਭਰਾਵਾਂ ਦਾ ਕਤਲੇਆਮ ਹੋਇਆ 1947 ਅਸੀਂ ਦੇਖੀ 1947 ਉਹਨਾਂ ਨੇ ਲੋਕਾਂ ਨੇ ਦੇਖੀ ਜਿਹੜੇ ਇੱਥੋਂ ਚਲੇ ਗਏ ਤਾਂ ਮੈਂ ਇੱਕੋ ਗੱਲ ਸ਼ਰਧਾਂਜਲੀ ਦੇਣੀ ਚਾਹਾਂਗਾ ਉਹਨਾਂ ਨੂੰ ਔਰ ਇਹ ਕਹਾਂਗਾ ਕਿ ਆਹ ਹਾ ਇੱਕ ਮਿੰਟ ਇੱਕ ਸਰ ਕਰੋ ਸਰ ਕਰੋ ਸਰਦਾਂਝਲੀ ਦੇਣਾ ਚਾਹਾਂਗਾ ਜਿਹੜੀ ਉਹਨਾਂ ਦੀ ਦਿੱਤੀ ਹੋਈ ਅਮਨ ਸ਼ਾਂਤੀ ਹੈ ਉਹ ਅਮਨ ਸ਼ਾਂਤੀ ਲਈ ਐਮਐਸ ਬਿਟਾ ਵਚਨ ਬੰਦ ਹੈ ਨਾ ਕੁਰਸੀ ਨਾ થਾਤਾ ਨਾ ਵੋਟ ਨਾ ਇਲੈਕਸ਼ਨ ਉਹਨਾਂ ਦੀ ਦਿੱਤੀ ਹੋਈ ਸ਼ਾਂਤੀ ਲਈ ਵਚਨ ਬੰਦ ਸੀ ਵਚਨ ਬੰਦ ਹਾਂ ਔਰ ਬੋਨਸ ਦੀ ਬੰਬਾਣਾ ਬਚੀ ਹੋਈ ਜ਼ਿੰਦਗੀ ਵਚਨ ਬੰਦ ਰਹਿਾਂਗੇ ਇਹ ਜਿਹੜੇ ਰੋਹ ਜੁੱਟ ਕੇ ਕਹਿੰਦੇ ਫਲਾਣੇ ਨੂੰ ਛੱਡ ਦਿਓ ਫਲਾਣੇ ਨੂੰ ਛੱਡ ਦਿਓ ਇਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ ਜੇ ਅੱਜ ਦਾ ਭਾਰਤ ਹੈ ਜਿਨ੍ਹਾਂ ਨੇ ਮਾੜਾ ਕਰਮ ਕੀਤਾ ਉਹਨਾਂ ਨੂੰ ਸਜ਼ਾ ਮਿਲ ਗਿਆ। ਗੁਰਮਖਪਾ ਜੀ ਗੁਰਮਖਪਾ ਜੀ ਆਹ ਕਰੀਏ ਇੱਕ ਫੋਟੋ ਇੱਕ ਸਾਥ ਦੇਖੋ ਅੱਜ ਦਾ ਦਿਨ ਪੰਜਾਬ ਦੀ ਸਥਾਈ ਅਮਨ ਸ਼ਾਂਤੀ ਲਈ ਬਹੁਤ ਵੱਡਾ ਦਿਨ ਹੈ। ਜਿੱਥੇ ਅੱਜ ਸਰਬੰਸ ਸਿੰਘ ਜੀ ਨੇ ਬਤੌਰ ਮੁੱਖ ਮੰਤਰੀ ਹੁੰਦੇ ਆ ਇਸ ਪੰਜਾਬ ਦੀ ਉਨਤੀ ਤਰੱਕੀ ਦੇ ਲਈ ਅਮਨ ਸ਼ਾਂਤੀ ਦੇ ਲਈ ਭਾਈਚਾਰੇ ਦੀ ਸਾਂਝ ਨੂੰ ਮਜ਼ਬੂਤ ਕਰਨ ਦੇ ਲਈ ਉਹਨਾਂ ਨੇ ਆਪਣੀ ਅੱਜ ਦੇ ਦਿਨ ਕੁਰਬਾਨੀ ਦਿੱਤੀ ਔਰ ਉਹਨਾਂ ਦੀ ਦਿੱਤੀ ਹੋਈ ਕੁਰਬਾਨੀ ਉਹਨਾਂ ਦਾ ਡੋਲਿਆ ਖੂਨ ਜਿਹੜਾ ਅੱਜ ਵੀ ਪੰਜਾਬ ਨੂੰ ਅੱਗੇ ਲਿਜਾ ਰਿਹਾ ਪੰਜਾਬ ਵਿੱਚ ਅਮਨ ਸ਼ਾਂਤੀ ਹੈ ਪੰਜਾਬ ਤਰੱਕੀ ਕਰ ਰਿਹਾ ਤੋਂ ਅੱਜ ਜਿਹੜਾ ਸਾਡਾ ਭਾਈਚਾਰਾ ਉਹ ਮਜ਼ਬੂਤ ਹੈ ਤੋਂ ਅੱਜ ਅਸੀਂ ਉਹਨਾਂ ਨੂੰ ਉਹਨਾਂ ਦੀ ਸ਼ਹੀਦੀ ਤੇ ਯਾਦ ਕਰ ਰਹੇ ਹਾਂ ਪੂਰੇ ਪੰਜਾਬ ਵਾਸੀ ਔਰ ਜਿਹੜੇ ਅਮਨ ਪਸੰਦ ਲੋਕ ਨੇ ਜਿਹੜੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਨੇ ਅੱਜ ਉਹ ਸਰਬੰਸ ਸਿੰਘ ਜੀ ਨੂੰ ਯਾਦ ਕਰ ਰਹੇ ਨੇ हां उन्होंने देखो उनका परिवार ਦੇ ਮੈਂਬਰ ਨੇ ਆਉਣਾ ਹੀ ਸੀ ਅੱਜ ਕਿਉਂਕਿ ਉਹਨਾਂ ਨੂੰ ਵਾਇਰਲ ਹੋ ਗਿਆ ਜਿਆਦਾ ਤੇਜ਼ ਬੁਖਾਰ ਆ ਇਸ ਕਰਕੇ ਉਹ ਦਿੱਲੀ ਤੋਂ ਹੀ ਨਹੀਂ ਆ ਸਕੇ तो ਉਹਨਾਂ ਵੱਲੋਂ ਸਾਰਾ ਪਰਿਵਾਰ ਅਸੀਂ ਸਾਰੇ बतौर ਪਰਿਵਾਰ ਦੇ ਮੈਂਬਰ ਵਜੋਂ ਅਸੀਂ ਸਾਰੇ ਇੱਥੇ ਅੱਜ ਹਾਜ਼ਰ ਆ ਤੇ ਅੱਜ ਪੰਜਾਬ ਦੇ ਗਵਰਨਰ ਸਾਹਿਬ ਵੀ ਆਏ ਔਰ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਸਹਿਬਾਨ ਆਏ ਤਾਂ ਇਹ ਚੋਕੇਸਾਰ ਬੈਂਤ ਸਿੰਘ ਜੀ ਨੇ ਪੰਜਾਬ ਦੇ ਲਈ ਪੂਰੇ ਦੇਸ਼ ਲਈ ਔਰ ਪੂਰੇ ਸਮਾਜ ਲਈ ਕੁਰਬਾਨੀ ਦਿੱਤੀ ਹੈ ਤਾਂ ਸਾਰਿਆਂ ਦਾ ਹੀ ਫਰਜ ਬਣਦਾ ਕਿ ਉਹਨਾਂ ਨੂੰ ਯਾਦ ਰੱਖਿਆ ਜਾਵੇ ਉਹਨਾਂ ਦੀ ਜਿਹੜੀ ਲੇਗੇਸੀ ਹੈ ਉਹਨਾਂ ਦਾ ਜੋ ਵਿਰਾਸਤ ਹੈ ਉਸ ਨੂੰ ਹੋਰ ਮਜ਼ਬੂਤ ਕੀਤਾ ਜਾਵੇ ਤਾਂ ਜੋ ਪੰਜਾਬ ਦੇ ਵਿੱਚ ਦੁਬਾਰਾ ਕਦੇ ਫੇਰ ਉਹ ਵਾਤਾਵਰਨ ਨਾ ਬਣੇ ਪੰਜਾਬ ਦਾ ਮਾਹੌਲ ਜਿਹੜਾ ਠੀਕ ਰਹੇ ਇਹ ਸਾਰੇ ਅਸੀਂ ਕਾਮਨਾ ਕਰਦੇ ਹਾਂ